ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਦੇਵ ਜੀ ਤੁਹਾਡੇ ਤੋਂ, ਇਸ ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆ ਰਹੇ ਹੋ?
ਜਿਹੜਾ ਸਿਨੇਮੇ ਦਾ ਪਹਿਲਾ ਕੰਮ ਆ, ਉਹ ਐਂਟਰਟੇਨ ਕਰਨਾ।
ਬਿਲਕੁਲ।
ਐਂਟਰਟੇਨਿੰਗ ਫਿਲਮ ਹੈ, ਐਕਸ਼ਨ ਦਾ ਮਜ਼ਾ ਲਓਗੇ, ਰੋਮਾਂਸ ਵੀ ਹੈਗਾ, ਕਾਮੇਡੀ ਵੀ ਹੈਗੀ, ਹਸਾਉਂਦੀ ਵੀ ਹੈ ਫਿਲਮ। ਬਟ ਇਹਦੇ ਵਿੱਚ ਇਹ ਦਿਖਾਇਆ ਕਿ ਜਦੋਂ ਇਹ ਲੋਕ ਆਪਣੀ ਆਈ ਤੇ ਆ ਜਾਂਦੇ ਆ ਜਾਂ ਜਦੋਂ ਜੁਰਮ ਦੀ ਹੱਦ ਹੋ ਜਾਂਦੀ ਹੈ, ਤਾਂ ਫਿਰ ਇਹ ਖੰਡਾ ਚੱਕਣ ਤੋਂ ਵੀ ਸਭ ਤੋਂ ਪਹਿਲਾਂ ਇਹੀ ਖੜੇ ਹੁੰਦੇ ਆ। ਕੋਈ ਮਾਝਾ, ਮਾਲਵਾ, ਦੁਆਬਾ ਕੋਈ ਮਾਇਨੇ ਨਹੀਂ ਰੱਖਦਾ, ਬਸ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਆ।
ਟ੍ਰੇਲਰ ਦੇ ਵਿੱਚ ਵੀ ਜਿਹੜਾ ਹੈਗਾ ਕੁਝ ਅਲੱਗ ਜਿਹਾ, ਯਾਨੀ ਕਿ ਜਿਹੜਾ ਹੈਗਾ ਜੇ OTT ਜਾਂ ਹੋਰ ਜਿਹੜਾ ਉਹਨਾਂ ਦਾ ਤੜਕਾ ਕਹੀਏ ਜਿਹੜਾ ਹੈਗਾ ਕਾਫੀ ਦੇਖਣ ਨੂੰ ਮਿਲਦਾ ਹੈਗਾ, ਤੇ ਇਦਾਂ ਦਾ ਕੁਝ ਨਜ਼ਰ ਆ ਰਿਹਾ ਹੈਗਾ ਕਿ ਫਿਲਮ 'ਚ ਸੱਚਮੁੱਚ ਇਦਾਂ ਹੀ ਹੋਊਗਾ?
ਜਿੰਨੇ ਵੀ ਅਸੀਂ ਕਲਾਕਾਰ ਆ, ਸਾਰੇ ਮਾਲਵੇ ਦੇ ਆ, ਬਟ ਅਸੀਂ ਕੰਮ ਮਝੈਲੀ ਬੋਲੀ 'ਚ ਕੀਤਾ।
ਹੂੰ ਹੂੰ
ਪੂਰਾ ਮਿਹਨਤ ਬਹੁਤ ਕਰਾਈ ਇਸ ਫਿਲਮ ਨੇ। ਬਾਬੇ ਦੀ ਬਾਣੀ, ਬਾਬੇ ਨਾਨਕ ਦੀ ਬਾਣੀ ਦੇ ਵਿੱਚ ਜੋ ਜੋ ਸੀ, ਉਹ ਸ਼ਾਇਦ ਇਹਨਾਂ ਮੁਲਕਾਂ ਨੇ ਉਹ ਧਾਰ ਲਿਆ।
ਇੰਨੀ ਜ਼ਿਆਦਾ ਸਪੋਰਟ ਲਈ ਤੁਸੀਂ, ਮਤਲਬ ਮੈਨੂੰ ਐਕਚੁਅਲੀ ਫੀਲ ਹੋਇਆ ਜਿੱਦਾਂ ਤੁਸੀਂ ਐਕਚੁਅਲੀ ਆਪ ਆ ਕੇ ਇੱਕ ਪੁਸ਼ ਦਿੱਤੀ, ਵੈਦਰ ਰੈਡ FM ਸੀ ਜਾਂ ਕੋਈ ਵੀ ਰੇਡੀਓ ਸਟੇਸ਼ਨ, ਬੈਨੀਪਾਲ ਸਰ। ਸੋ ਇੱਦਾਂ ਹੀ ਉਮੀਦ ਕਰਦੇ ਹਾਂ ਜੀ ਕਿ ਤੁਸੀਂ ਮਝੈਲ ਨੂੰ ਵੀ ਇੱਦਾਂ ਹੀ ਸਪੋਰਟ ਕਰੋਗੇ।
ਸੋ ਜਦੋਂ ਇੱਕ ਕਾਲਾ ਦੌਰ ਸ਼ੁਰੂ ਹੋਇਆ, ਜਿਹੜਾ ਅਸੀਂ 84 ਦਾ ਕਹਿੰਦੇ ਹਾਂ, ਉਹਦੇ ਵਿੱਚ ਵੀ ਸਭ ਤੋਂ ਵੱਧ ਜੇ ਨੁਕਸਾਨ ਹੋਇਆ ਤਾਂ ਮਾਝੇ ਦੇ ਲੋਕਾਂ ਦਾ ਹੋਇਆ।
ਇੱਕ ਬਹੁਤ ਹੀ ਵਧੀਆ ਸਟਾਰ ਕਾਸਟ ਫਿਲਮ ਮਝੈਲ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਿਨੇਮਿਆਂ ਦੇ ਵਿੱਚ ਹੋਊਗੀ। ਸਾਡੇ ਨਾਲ ਨੇ Dev Kharoud ਜੀ ਔਰ ਰੂਪੀ ਜੀ।
ਜੀ।
ਬਹੁਤ ਹੀ ਪਿਆਰਾ ਚਿਹਰਾ ਔਰ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਜਿਹੜੀ ਆ ਆਪਣੀ ਅਦਾਵਾਂ ਦੇ ਨਾਲ ਜਿਹੜਾ ਹੈਗਾ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਨੇ ਹੁਣ ਵੀ। ਤੇ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਦੇਵ ਜੀ ਤੁਹਾਡੇ ਤੋਂ, ਇਸ ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆ ਰਹੇ ਹੋ?
ਇਸ ਫਿਲਮ ਦਾ ਸਭ ਤੋਂ ਪਹਿਲਾਂ ਤਾਂ ਟਾਈਟਲ ਮਝੈਲ ਜੀ, ਇਹ ਬੜਾ ਹਰਮਨ ਪਿਆਰਾ ਹੋਇਆ ਲੋਕਾਂ ਦੇ ਵਿੱਚ, ਕਿਉਂਕਿ ਜਿੰਨੇ ਵੀ ਅਸੀਂ ਕਲਾਕਾਰ ਹਾਂ ਸਾਰੇ ਮਾਲਵੇ ਦੇ ਹਾਂ, ਬਟ ਅਸੀਂ ਕੰਮ ਮਝੈਲੀ ਬੋਲੀ 'ਚ ਕੀਤਾ।
ਜੀ। ਹੂੰ ਹੂੰ ਜੀ।
ਸੋ ਪੂਰਾ ਮਿਹਨਤ ਬਹੁਤ ਕਰਾਈ ਇਸ ਫਿਲਮ ਨੇ ਔਰ ਕੋਸ਼ਿਸ਼ ਕੀਤੀ ਹੈ ਕਿ ਅਸੀਂ ਜਿਹੜੀ ਇਸ ਜ਼ੁਬਾਨ ਹੈ, ਮਾਝੇ ਦੀ ਬੋਲੀ ਹੈ, ਉਹਦੇ ਨਾਲ ਜਸਟੀਫਾਈ ਕਰ ਸਕੀਏ।
ਜੀ,
ਸੋ ਆਪਣੀ ਜਿੰਨੀ ਵਾਹ ਲੱਗਦੀ ਸੀ ਉਨੀ ਲਾਈ ਹੈ ਸਾਰਿਆਂ ਨੇ। ਬਾਕੀ ਹਲੇ ਤਾਂ ਟ੍ਰੇਲਰ ਆਇਆ, ਬਾਕੀ ਤੁਹਾਨੂੰ ਫਿਲਮ 'ਚ ਰੰਗ ਦੇਖਣ ਨੂੰ ਮਿਲਣਗੇ।
ਮੈਂ ਕਹਿੰਦਾ ਜਿਹੜੀ ਫਿਲਮ ਦੇਖ ਤੁਹਾਡਾ ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਵੀ ਜਿਹੜਾ ਹੈਗਾ ਕੁਝ ਅਲੱਗ ਜਿਹਾ, ਯਾਨੀ ਕਿ ਜਿਹੜਾ ਹੈਗਾ ਜੇ OTT ਜਾਂ ਹੋਰ ਜਿਹੜਾ ਉਹਨਾਂ ਦਾ ਤੜਕਾ ਕਹੀਏ ਜਿਹੜਾ ਹੈਗਾ ਕਾਫੀ ਦੇਖਣ ਨੂੰ ਮਿਲਦਾ ਹੈਗਾ, ਤੇ ਇਦਾਂ ਦਾ ਕੁਝ ਨਜ਼ਰ ਆ ਰਿਹਾ ਹੈਗਾ ਕਿ ਫਿਲਮ 'ਚ ਸੱਚਮੁੱਚ ਇਦਾਂ ਹੀ ਹੋਊਗਾ?
ਬਿਲਕੁਲ ਹੋਊਗਾ ਜੀ, ਜੋ ਟ੍ਰੇਲਰ 'ਚ ਦਿਖਿਆ ਤੁਹਾਨੂੰ, ਫਿਲਮ 'ਚ ਇਦੋਂ ਜ਼ਿਆਦਾ ਹੀ ਹੋਊਗਾ, ਘੱਟ ਨਹੀਂ ਹੋਊਗਾ।
ਅੱਛਾ
ਔਰ ਇੱਕ ਸਿਰਫ ਹਾਲੇ ਤਾਂ ਅਸੀਂ ਐਕਸ਼ਨ ਦੇ ਉੱਤੇ ਟ੍ਰੇਲਰ ਨੂੰ ਕੱਟਿਆ ਤੇ ਥੋੜ੍ਹੇ ਥੋੜ੍ਹੇ ਇਮੋਸ਼ਨਸ ਵੀ ਦਿਖਾਏ ਨੇ।
ਜੀ,
ਬਹੁਤ ਲੇਅਰਸ ਨੇ ਕਰੈਕਟਰ ਦੀਆਂ ਔਰ ਪੂਰੀ ਇੱਕ ਥ੍ਰਿਲਰ ਫਿਲਮ ਹੈ, ਸਸਪੈਂਸ ਥ੍ਰਿਲਰ ਕਹਿ ਸਕਦੇ ਹਾਂ। ਕਈ ਪੱਤੇ ਇਦਾਂ ਦੇ ਨੇ ਫਿਲਮ ਜਿਹੜੇ ਤੁਸੀਂ ਬਿਲਕੁਲ ਕਲਾਈਮੈਕਸ ਤੇ ਜਾ ਕੇ ਖੋਲਦੇ ਨੇ ਔਰ ਤੁਸੀਂ ਹੈਰਾਨ ਰਹਿ ਜਾਂਦੇ ਹੋ ਕਿ ਆਹ ਕੀ ਹੋ ਗਿਆ ਇੱਕਦਮ, ਜਿਹੜੇ ਤੁਹਾਨੂੰ ਹਨਾ।
ਜੀ ਜੀ ਜੀ,
ਸੋ ਅਸੀਂ ਹਾਲੇ ਦੱਸ ਨਹੀਂ ਸਕਦੇ।
ਬਿਲਕੁਲ ਬਿਲਕੁਲ
ਬਾਕੀ ਜਿੰਨੇ ਵੀ ਐਕਟਰ ਤੁਸੀਂ ਦੇਖ ਰਹੇ ਹੋ, ਸਾਰੇ ਬਾਕਮਾਲ ਐਕਟਰ ਨੇ, ਇੱਕ ਤੋਂ ਇੱਕ।
ਹੂੰ ਬਿਲਕੁਲ ਬਿਲਕੁਲ। ਤੁਹਾਡੇ ਨਾਲ ਗੱਲ ਕੀਤੀ ਹੈ ਤੇ ਮੈਂ ਹੁਣ ਥੋੜਾ ਜਿਹਾ ਇੰਸਪੈਕਟਰ ਸਾਹਿਬ ਨਾਲ ਵੀ ਗੱਲ ਕਰ ਲਾਂ ਤੇ ਕਿਉਂਕਿ ਐਵੇਂ ਫਿਰ ਡਰ ਲੱਗੂਗਾ ਨਹੀਂ ਤਾਂ।
ਤੇ ਪੂਰੀ ਪੂਰੀ ਕਰੋ ਪੂਰੀ ਭਾਜੀ।
ਹਾਂਜੀ, ਤੁਸੀਂ ਦੱਸੋ ਜੀ ਇੰਸਪੈਕਟਰ ਸਾਹਿਬ।
ਜੀ, ਜੋ ਦੇਵ ਸਰ ਨੇ ਕਿਹਾ ਜੀ, ਜਿਹੜੇ ਸਾਰੇ ਸਾਡੇ ਐਕਟਰਸ ਨੇ, ਮਾਰਕ ਹੋ ਗਏ, ਧੀਰਜ ਸਰ ਹੋ ਗਏ, ਕੁਲ ਮੈਮ ਹੋ ਗਏ and of course Guggu Gill sir, ਸਾਰਿਆਂ ਨੇ ਜੀ, ਆਫ ਕੋਰਸ ਉਹਨਾਂ ਨੂੰ I don't even think ਮੈਂ ਕਹਿਣ ਦੀ ਲੋੜ ਆ, ਬਟ ਉਹ ਇੰਨੀ ਵਧੀਆ ਡਾਇਲੌਗ ਡਿਲੀਵਰੀ ਆ ਸਾਰਿਆਂ ਦੀ।
ਹਾਂਜੀ ਜੀ,
ਜੇ ਤੁਸੀਂ ਟ੍ਰੇਲਰ ਦੇਖਿਆ ਹੋਊਗਾ, ਸਾਰਿਆਂ ਦੇ ਮਤਲਬ ਡਾਇਲੌਗਸ ਇੰਨੇ ਸੋਹਣੇ ਆ ਲਿਖੇ ਹੋਏ ਆ ਤੇ ਉੱਤੋਂ ਮਤਲਬ ਜਿੱਦਾਂ ਪੇਸ਼ ਕੀਤੀ ਗਈ ਆ, I guess ਟ੍ਰੇਲਰ ਸੱਚੀ ਟ੍ਰੇਲਰ ਹੀ ਆ।
ਹੂੰ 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 ਜੀ
ਜਦੋਂ ਤੁਸੀਂ ਪੂਰੀ ਫਿਲਮ ਦੇਖੋਗੇ ਜੀ, ਆਈ ਪ੍ਰੋਮਿਸ ਤੁਹਾਨੂੰ ਮਤਲਬ ਇੱਕ ਰੋਲਰ ਕੋਸਟਰ ਰਾਈਡ ਹੋ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਦੇਖ ਕੇ ਟ੍ਰੇਲਰ ਨੂੰ ਐ ਲੱਗਦਾ ਜਿਵੇਂ ਕਿਤੇ ਮਿਰਜ਼ਾਪੁਰ ਜਾਂ ਵੱਡੀ ਵੱਡੀ ਕੋਈ OTT ਜਿਹੜੀ ਸੀਰੀਜ਼ ਨਹੀਂ ਹੈਗੀਆਂ, ਉਹਨਾਂ ਵਰਗੀ ਇੱਕ ਜਿਹੜੀ ਹੈਗੀ ਦਿੱਖ ਨਜ਼ਰ ਆਉਂਦੀ ਹੈਗੀ ਆ। ਔਰ ਨਾਲ ਨਾਲ ਜੇ ਅਸੀਂ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਮੈਂ ਕਹਿੰਦਾ ਸਟਾਰ ਕਾਸਟ ਇਹੋ ਜਿਹਾ ਕੋਈ ਚਿਹਰਾ ਹੀ ਨਹੀਂ ਹੈਗਾ ਛੱਡਿਆ ਜਿਹੜਾ ਹੈਗਾ ਇਸ ਉਹਦੇ ਚ ਨਾ ਆਇਆ ਹੋਵੇ। ਤਾਂ ਹੋਰ ਕੀ ਕਹਿਣਾ ਚਾਹੋਗੇ ਸਰ?
ਮੈਂ ਕਹੂੰਗਾ ਜੀ ਕਿ ਚੰਗੀ ਫਿਲਮ ਬਣਾਈ ਹੈ। ਆਲਵੇਜ਼ ਕੋਸ਼ਿਸ਼ ਇਹੀ ਕਰਦੇ ਆ ਕਿ ਲੋਕਾਂ ਨੂੰ ਕੋਈ ਨਾ ਕੋਈ ਇੱਕ ਛੋਟਾ ਮੋਟਾ ਜਿਹਾ ਮੈਸੇਜ ਵੀ ਦੇ ਸਕੀਏ, ਤਾਂ ਕੋਸ਼ਿਸ਼ ਹੁੰਦੀ ਹੈ।
ਹੂੰ
ਮੈਨੂੰ ਲੱਗਦਾ ਇਸ ਫਿਲਮ ਜ਼ਰੀਏ ਵੀ ਤੁਹਾਨੂੰ ਛੋਟੇ ਛੋਟੇ ਮੈਸੇਜ ਵੀ ਮਿਲਣਗੇ।
ਜੀ।
ਤੇ ਬਟ ਜਿਹੜਾ ਸਿਨੇਮੇ ਦਾ ਪਹਿਲਾ ਕੰਮ ਆ, ਉਹ ਐਂਟਰਟੇਨ ਕਰਨਾ।
ਬਿਲਕੁਲ।
ਐਂਟਰਟੇਨਿੰਗ ਫਿਲਮ ਹੈ, ਐਕਸ਼ਨ ਦਾ ਮਜ਼ਾ ਲਓਗੇ, ਰੋਮਾਂਸ ਵੀ ਹੈਗਾ, ਕਾਮੇਡੀ ਵੀ ਹੈਗੀ, ਹਸਾਉਂਦੀ ਵੀ ਹੈ ਫਿਲਮ।
ਜੀ।
ਤੇ ਬਾਕੀ ਕਿਰਦਾਰਾਂ ਦੀ ਗੱਲ ਕਰਦੀ ਹੈ, ਕਰੈਕਟਰਸ ਦੀ ਗੱਲ ਕਰਦੀ ਹੈ।
ਜੀ।
ਤੁਹਾਨੂੰ ਕਰੈਕਟਰ ਬਹੁਤ ਇੰਜੋਏ ਕਰੋਗੇ ਤੁਸੀਂ ਹਰ ਇੱਕ ਕਰੈਕਟਰ ਨੂੰ ਜਦੋਂ ਪਰਦੇ ਤੇ ਦੇਖੋਗੇ।
ਬਿਲਕੁਲ ਬਿਲਕੁਲ। ਮੈਂ ਕਿਉਂ ਨਾ ਵੀ ਜਿਹੜੀ ਤੁਹਾਡੀ ਫਿਲਮ ਆਉਂਦੀ ਹੈ ਤਕਰੀਬਨ ਹਰ ਫਿਲਮ ਦੇ ਵਿੱਚੋਂ ਵੱਖਰਾ ਲੈ ਕੇ ਆਉਂਦੇ ਹੋ ਤੁਸੀਂ ਜਾਂ ਹੁੰਦਾ ਤੁਹਾਡੇ, ਤੇ ਆਹ ਫਿਲਮ ਤੋਂ ਮੈਨੂੰ ਲੱਗਦਾ ਕੁਝ ਤੁਹਾਨੂੰ ਜ਼ਿਆਦਾ ਉਮੀਦਾਂ ਹੈਗੀਆਂ, ਦੇਖਣ ਤੋਂ ਟ੍ਰੇਲਰ ਤੋਂ ਵੀ ਇਦਾਂ ਲੱਗਾ।
ਉਮੀਦਾਂ ਹਰ ਇੱਕ ਫਿਲਮ ਤੋਂ ਹੁੰਦੀਆਂ ਨੇ ਭਾਜੀ, ਕਈ ਵਾਰ ਉਮੀਦਾਂ ਟੁੱਟ ਜਾਂਦੀਆਂ ਨੇ।
ਨਹੀਂ ਟੁੱਟਣਗੀਆਂ ਨਹੀਂ ਜੀ ਸਾਰੇ ਜਿਹੜੇ।
ਉਮੀਦਾਂ ਤਾਂ ਖੈਰ ਬੰਦਾ ਹਰ ਇੱਕ ਫਿਲਮ ਤੋਂ ਕਰਦਾ, ਪਰ ਆਹ ਫਿਲਮ ਤੋਂ ਇਹ ਹੈ ਕਿ ਤੁਹਾਨੂੰ ਰਿਸਪੌਂਸ ਪਤਾ ਲੱਗ ਜਾਂਦਾ ਆਡੀਅੰਸ ਦਾ।
ਹਾਂ
ਇਹਦੇ ਟ੍ਰੇਲਰ ਨੇ, ਇਹਦੇ ਰਿਸਪੌਂਸ ਨੇ ਦੱਸਤਾ।
ਬਿਲਕੁਲ ਬਿਲਕੁਲ।
ਜਿਵੇਂ ਹੁਣ ਤੁਸੀਂ ਆਪ ਇੰਨੇ ਖੁਦ ਐਕਸਾਈਟਡ ਹੋ, ਸੋ ਖਾਸ ਕਰ ਯੂਥ ਕਿੰਨਾ ਐਕਸਾਈਟਡ ਹੈ ਇਸ ਫਿਲਮ ਨੂੰ ਦੇਖਣ ਲਈ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ।
ਜੀ ਜੀ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਨੂੰ ਲੱਗਦਾ ਕਿ ਇਹ ਫਿਲਮ ਚੰਗਾ ਕਰੂਗੀ। ਔਰ
ਮੈਨੂੰ ਲੱਗਦਾ ਕਿ ਆਹ ਫਿਲਮ ਜਿਹੜੀ ਹੈਗੀ ਹੈ ਜਿੱਦਾਂ ਦੀ OTT ਜੇ ਤੁਸੀਂ ਮਿਰਜ਼ਾਪੁਰ ਸ਼ੁਰੂ ਕਰ ਲੈਂਦੇ ਹੋ ਜਾਂ ਹੋਰ ਸ਼ੁਰੂ ਕਰ ਲੈਂਦੇ ਹੋ ਦੇਖ ਕੇ ਨਾ, ਮਤਲਬ ਬਾਕੀ ਸਾਰੇ ਕੰਮ ਛੱਡ ਕੇ ਜਿਹੜਾ ਹੈਗਾ ਪੂਰੀ OTT ਦੀ ਜਿਹੜੀ ਸੀਰੀਜ਼ ਦੇਖ ਕੇ ਉੱਠਣ ਨੂੰ ਜੀ ਕਰਦਾ, ਐਵੇਂ ਆਹ ਫਿਲਮ 'ਚ ਉਦਾਸ ਹੋਣਾ ਪਊਗਾ ਐਂਡ 'ਚ ਵੀ ਆਹ 2.25 ਘੰਟੇ 'ਚ ਖਤਮ ਹੋ ਗਈ ਜੀ, ਹੋਰ ਚੱਲਣੀ ਚਾਹੀਦੀ ਸੀਗੀ।
ਨਹੀਂ, ਅਸੀਂ ਅਗਲਾ ਪਾਰਟ ਵੀ ਲੈ ਕੇ ਆਵਾਂਗੇ, ਛੱਡਿਆ ਅਸੀਂ ਕੰਮ।
ਵਾਹ ਜੀ ਵਾਹ, ਉਹ ਇਹ ਵੀ ਅਨਾਉਂਸਮੈਂਟ ਹੋ ਗਈ ਹੈ ਜੀ ਵੀ ਪਾਰਟ 2 ਵੀ ਜਲਦੀ ਆ ਜਾਊਗਾ। ਸੋ Dev Kharoud ਜੀ, ਬਹੁਤ ਬਹੁਤ ਤੁਹਾਨੂੰ ਵਧਾਈਆਂ ਜੀ, ਰੂਪੀ ਜੀ ਤੁਹਾਨੂੰ ਵਧਾਈਆਂ, ਪੂਰੀ ਟੀਮ ਨੂੰ ਤੁਹਾਨੂੰ GKM media ਵੱਲੋਂ ਸਾਰਿਆਂ ਨੂੰ ਜਿਹੜੀਆਂ ਬਹੁਤ ਬਹੁਤ ਢੇਰ ਸਾਰੀ ਵਧਾਈਆਂ ਜੀ।
Thank you ਜੀ, thank you, thank you, thank you, thank
Thank you.
you ਭਾਜੀ। ਮੈਂ ਖਾਸ ਤੁਹਾਡਾ ਧੰਨਵਾਦ ਕਰਨਾ ਚਾਹੂੰਗਾ ਕਿਉਂਕਿ ਮੇਰੀ ਦੂਜੀ ਜਾਂ ਤੀਜੀ ਕਾਨਫਰੰਸ ਹੈਗੀ ਹੈ ਜੀ, ਔਰ ਮੈਨੂੰ ਆਲਵੇਜ਼ ਹਮੇਸ਼ਾ ਇੱਥੋਂ ਸਰੀ ਤੋਂ ਬਹੁਤ ਜ਼ਿਆਦਾ ਪਿਆਰ ਮਿਲਿਆ, ਔਰ ਮੇਰਾ ਹੁਣ ਇੱਥੇ ਇੰਨਾ ਕੁ ਦਿਲ ਲੱਗ ਗਿਆ ਕਿ ਮੈਂ ਹਰ ਦੂਜੇ ਤੀਜੇ ਮਹੀਨੇ ਇੱਥੇ ਆਇਆ ਰਹਿਣਾ ਤੇ 2-3 ਮਹੀਨੇ ਮੈਂ ਇੱਥੇ ਲਾ ਕੇ ਜਾਣਾ। ਇੱਥੇ ਦਾ ਪੌਣ ਪਾਣੀ, ਇੱਥੇ ਦਾ ਜੋ ਆਪਾਂ ਕਹਿ ਸਕਦੇ ਹਾਂ ਸਿਸਟਮ ਹੈ, ਮੈਨੂੰ ਬਹੁਤ ਪਸੰਦ ਹੈ। ਮੈਂ ਚਾਹੁੰਦਾ ਕਿ ਇਦਾਂ ਦਾ ਸਿਸਟਮ ਕਾਸ਼ ਸਾਡੇ ਇੰਡੀਆ 'ਚ ਹੋ ਜਾਂਦਾ ਤਾਂ ਸਾਨੂੰ ਦੂਜੇ ਮੁਲਕਾਂ 'ਚ ਆਉਣ ਦੀ ਲੋੜ ਨਾ ਪੈਂਦੀ। ਸੋ ਬਹੁਤ ਕੁਝ ਸਿੱਖਦਾ ਮੈਂ ਇੱਥੇ ਆ ਕੇ, ਔਰ ਕਿਵੇਂ ਤੁਸੀਂ ਸੜਕਾਂ ਤੇ ਤੁਰਨਾ ਹੈ, ਕਿਵੇਂ ਚੱਲਣਾ ਹੈ, ਸਾਰਾ ਕੁਝ ਇਹ ਮੁਲਕ ਸਿਖਾਉਂਦੇ ਆ। ਸੋ ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਤੇ ਬਾਕੀ ਹੁਣ ਆਪਾਂ ਫਿਲਮ ਤੇ ਆਉਂਦੇ ਆ ਜੀ। ਫਿਲਮ ਆ ਰਹੀ ਹੈ ਸਾਡੀ ਮਝੈਲ 31 ਜਨਵਰੀ ਨੂੰ, ਤੇ ਇਹਦਾ ਟ੍ਰੇਲਰ ਕੱਲ੍ਹ ਰਿਲੀਜ਼ ਹੋ ਗਿਆ ਜੀ, ਔਰ ਟ੍ਰੇਲਰ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਜਿਵੇਂ ਪਤਾ ਤੁਹਾਨੂੰ ਸਾਰਿਆਂ ਨੂੰ ਕਿ ਮੇਰਾ ਜਿਹੜਾ ਜੌਨਰ ਹੈ ਉਹ ਐਕਸ਼ਨ ਜੌਨਰ ਹੈ, ਤੇ ਉਹਦੇ ਵਿੱਚ ਰੂਪੀ ਜੀ ਵੀ ਆਏ ਨੇ ਹੁਣ, ਤੇ ਇਹਨਾਂ ਦੀ ਪਿਛਲੀ ਫਿਲਮ ਸੀ ਜਿਹੜੀ ਰਜਨੀ, ਉਹ ਬਹੁਤ ਵਧੀਆ ਗਈ ਹੈ। ਸੋ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸੋ ਮੈਨੂੰ ਲੱਗਦਾ ਇੱਕ ਨਵੇਂ ਸਿਨੇਮੇ ਦੀ ਸ਼ੁਰੂਆਤ ਹੋਈ ਰਜਨੀ ਤੋਂ। ਹੁਣ ਪਿੱਛੇ ਦੀ ਪਿੱਛੇ ਬਹੁਤ ਸਾਰੀਆਂ ਇਦਾਂ ਦੀਆਂ ਜਿਹੜੇ ਸਾਡੇ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਫਿਲਮਾਂ ਸੀ, ਉਹ ਬਣਨੀਆਂ ਸ਼ੁਰੂ ਹੋ ਗਈਆਂ। ਸੋ ਹੁਣ ਮਝੈਲ ਆ ਰਹੀ ਹੈ ਜੀ, ਸਵਾਲ ਤੁਹਾਡੇ ਨੇ, ਮੈਂ ਤੇ ਰੂਪੀ ਜੀ ਸਾਹਮਣੇ ਆ। ਜੋ ਤੁਹਾਨੂੰ ਲੱਗਦਾ ਜੀ ਟ੍ਰੇਲਰ ਤੁਸੀਂ ਦੇਖਿਆ ਤਾਂ ਤੁਸੀਂ ਪੁੱਛ ਸਕਦੇ ਹੋ ਜੀ। ਹਾਂਜੀ, ਜਾਂ ਮੈਂ ਹੀ ਬੋਲਾਂ ਜੀ? ਰੂਪੀ ਜੀ ਪਲੀਜ਼ Please please please.
ਨਹੀਂ, ਤੁਸੀਂ ਬੋਲੋ ਤੁਸੀਂ। ਮੈਨੂੰ ਲੱਗਿਆ ਮੈਨੂੰ ਬੋਲਣਾ ਨਹੀਂ ਪਊ। ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਵੀ ਦੂਜੀ ਵਾਰੀ I think ਇਹ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਰਜਨੀ ਟਾਈਮ। I think ਸਾਰੇ ਫੈਮਿਲੀਅਰ ਫੇਸਿਸ ਨੇ, ਬੈਨੀਪਾਲ ਸਰ, ਰੈਡ FM, ਸਾਰੇ ਆਪਾਂ ਇਕੱਠੇ ਮਿਲੇ ਹੋਏ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਹਦੇ ਲਈ thank you ਕਰਨਾ ਚਾਹੁੰਦੀ ਹਾਂ ਜੀ, ਇੰਨਾ ਜ਼ਿਆਦਾ ਸਪੋਰਟ ਕੀਤਾ ਮੀਡੀਆ ਨੇ, ਕੈਨੇਡਾ ਦੇ ਮੀਡੀਆ ਨੇ, ਸਪੈਸ਼ਲੀ ਵੈਂਕੂਵਰ ਨੇ। ਸਰੀ ਤਾਂ ਮੈਂ ਚਲੋ ਬੋਰਨ ਐਂਡ ਰੇਜ਼ਡ ਹਾਂ, ਸੋ ਮੈਨੂੰ ਤਾਂ ਤੁਸੀਂ ਫੈਮਿਲੀ ਵੀ ਲੱਗਦੇ ਹੋ। ਬਟ ਯੈਸ, I think ਜਿੰਨੀ ਤਾਰੀਫ ਕੀਤੀ ਦੇਵ ਸਰ ਨੇ ਸਰੀ ਦੀ, ਵੈਂਕੂਵਰ ਦੀ, ਉਨੀ ਬਣਦੀ ਹੈ, ਕਿਉਂਕਿ ਐਕਚੁਅਲੀ ਲਾਈਕ ਮੈਨੂੰ ਲੱਗਦਾ ਹੈਵਨ ਔਨ ਅਰਥ ਆ। ਬਟ ਯਾ, ਇੱਕ ਵਾਰੀ ਫੇਰ ਮੈਂ thank you ਕਰਨਾ ਚਾਹੁੰਦੀ ਹਾਂ ਇੰਨੀ ਜ਼ਿਆਦਾ ਸਪੋਰਟ ਲਈ। ਤੁਸੀਂ ਮਤਲਬ ਮੈਨੂੰ ਐਕਚੁਅਲੀ ਫੀਲ ਹੋਇਆ ਜਿੱਦਾਂ ਤੁਸੀਂ ਐਕਚੁਅਲੀ ਆਪ ਆ ਕੇ ਇੱਕ ਪੁਸ਼ ਦਿੱਤੀ, ਵੈਦਰ ਰੈਡ FM ਸੀ ਜਾਂ ਕੋਈ ਵੀ ਰੇਡੀਓ ਸਟੇਸ਼ਨ, ਬੈਨੀਪਾਲ ਸਰ। ਸੋ ਇੱਦਾਂ ਹੀ ਉਮੀਦ ਕਰਦੇ ਹਾਂ ਜੀ ਕਿ ਤੁਸੀਂ ਮਝੈਲ ਨੂੰ ਵੀ ਇੱਦਾਂ ਹੀ ਸਪੋਰਟ ਕਰੋਗੇ। ਐਂਡ ਯੈਸ, ਟ੍ਰੇਲਰ ਕੱਲ੍ਹ ਆਇਆ ਆ, ਸੱਚੀ ਬਹੁਤ ਪਿਆਰ ਮਿਲ ਰਿਹਾ ਆ। ਤੇ ਤੁਸੀਂ ਦੇਖਿਆ ਟ੍ਰੇਲਰ, ਕਿੱਦਾਂ ਲੱਗਿਆ? ਸੱਚੀ ਦੱਸਿਓ। ਨਹੀਂ ਦੇਖਿਆ ਹਜੇ? ਨਹੀਂ ਦੇਖਿਆ, ਚਲੋ ਆਹ ਵਾਲਾ ਕੱਟ ਦਿਓ, ਆਹ ਪਾਰਟ ਕੱਟ ਦਿਓ। But thank you so much ਜੀ। ਤੇ ਹੁਣ ਤੁਸੀਂ ਕੁਐਸਚਨਸ ਪੁੱਛੋ ਆਪਦੇ।
ਮੈਂ ਤਾਂ ਸ਼ੁਰੂਆਤ ਇੱਧਰੋਂ ਕਰ ਲਊ, ਹੁਣ ਮਗਲਾ ਮੈਂ ਹੀ ਹੋਸਟ
ਇਸ ਫਿਲਮ ਦੀ ਖੂਬਸੂਰਤੀ ਇਹ ਹੈ ਜੀ ਕਿ ਫਿਲਮ ਮਝੈਲ ਹੈ, ਬਟ ਜਿੰਨੇ ਵੀ ਅਸੀਂ ਕਲਾਕਾਰ ਹਾਂ ਸਾਰੇ ਮਾਲਵੇ ਦੇ ਆ।
ਵਾਲੇ।
ਇਹ ਖੂਬਸੂਰਤੀ ਹੈ ਔਰ ਅਸੀਂ ਉਹ ਜ਼ੁਬਾਨ ਬੋਲਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਉਹ ਲਹਿਜਾ ਬੋਲਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਔਰ ਉੱਥੇ ਕੁਝ ਐਕਸਪਰਟ ਬੰਦੇ ਮਾਝੇ ਦੇ ਰੱਖੇ ਹੋਏ ਸੀਗੇ ਜਿਹੜੇ ਸਾਨੂੰ ਜਾਂ ਡਬਿੰਗ ਕਰਦੇ ਸੀ, ਜਿਨ੍ਹਾਂ ਨੇ ਸਾਨੂੰ ਵੀ ਅਸੀਂ ਕਰੈਕਟ ਤਰੀਕੇ ਨਾਲ, ਸਹੀ ਤਰੀਕੇ ਨਾਲ ਬੋਲ ਸਕੀਏ। ਅਸੀਂ ਪੂਰੀ ਜਾਨ ਲਾਈ ਹੈ ਉਸ ਬੋਲੀ ਨੂੰ ਬੋਲਣ ਦੇ ਵਿੱਚ ਔਰ ਬਹੁਤ ਆਨੰਦ ਆਇਆ ਮਝੈਲੀ ਬੋਲ ਕੇ, ਸੀਰੀਅਸਲੀ। ਤੇ ਇੱਕ ਖੂਬਸੂਰਤ ਰੰਗ ਹੈ ਦੇਖੋ ਹਨਾ ਕਿ ਮਾਲਵੇ ਵਾਲੇ ਤੇ ਮਝੈਲ ਦੇ ਕਿਰਦਾਰ ਕਰ ਰਹੇ, ਮਤਲਬ ਸਾਡੇ ਪੰਜਾਬੀ ਅਸੀਂ ਇੰਨੇ ਜੁੜੇ ਹੋਏ ਆ। ਸੋ ਸਾਡੀ ਇੱਕ ਦੂਜੇ ਨਾਲ ਤਾਰਾਂ ਇੰਨੀਆਂ ਨੇ ਤਾਂ ਕੋਈ ਮਾਝਾ, ਮਾਲਵਾ, ਦੁਆਬਾ ਕੋਈ ਮਾਇਨੇ ਨਹੀਂ ਰੱਖਦਾ, ਬਸ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਆ। ਸੋ ਮੈਨੂੰ ਲੱਗਦਾ ਖੂਬਸੂਰਤੀ ਹੈ ਇਸ ਫਿਲਮ ਦੀ।
ਜੀ, ਸੋ ਵੈਸੇ ਤਾਂ ਇਸ ਫਿਲਮ ਦੇ ਬਾਬਤ ਸਵਾਲ ਤਾਂ ਨਹੀਂ ਕੋਈ ਹੋ ਸਕਦਾ, ਕਿਉਂਕਿ ਤੁਸੀਂ ਦੋਹੇ ਬਹੁਤ ਵਧੀਆ ਅਦਾਕਾਰ ਹੋ, ਇਸ ਗੱਲ ਦਾ ਸਾਨੂੰ ਯਕੀਨ ਹੈ, ਕਿਉਂਕਿ ਪਿਛਲੇ ਦੌਰ ਦੇ ਵਿੱਚ ਤੁਹਾਡੀਆਂ ਬਹੁਤ ਖੂਬਸੂਰਤ ਫਿਲਮਾਂ ਦੇਖੀਆਂ, ਅਦਾਕਾਰੀ ਦੇ ਤੁਸੀਂ ਜੌਹਰ ਦਿਖਾਏ। ਪਰ ਇਸ ਟਾਈਟਲ ਦੇ ਬਾਬਤ ਪੁੱਛ ਲੈਂਦੇ ਹਾਂ, ਕਿਉਂਕਿ ਟੈਗਲਾਈਨ ਤੁਹਾਡੀ ਪੜ੍ਹਦੇ ਸੀਗੇ ਵੀ ਮਝੈਲ ਤਾਂ ਇੱਕ ਨਹੀਂ ਵਿਗੜਿਆ ਮਾਣ, ਇੱਥੇ ਸਾਰੇ ਵਿਗੜੇ ਫਿਰਦੇ ਆ। ਮੇਰਾ ਮਝੈਲਾਂ ਦੇ ਨਾਲ ਕੁਛ 24-25 ਸਾਲਾਂ ਦਾ ਵਾਹ ਵਾਸਤਾ, ਮੇਰੇ ਜੋੜੀਦਾਰ ਮਾਝੇ ਤੋਂ ਆ, ਮੈਂ ਮਾਲਵੇ ਤੋਂ ਆ, ਪਰ ਮੈਂ ਉਹਨਾਂ ਨੂੰ ਗੁੱਸੇ 'ਚ ਦੇਖਿਆ ਨਹੀਂ ਹਾਲੇ ਤੱਕ। ਸੋ ਤੁਸੀਂ ਟਾਈਟਲ ਕੀ ਸੋਚ ਕੇ ਰੱਖਿਆ ਸੀਗਾ ਜਾਂ ਕੋਈ ਅਜਿਹੀ ਸਟੋਰੀ ਲਾਈਨ ਸੀ ਕੁਛ ਇਦਾਂ?
ਅਸਲ 'ਚ ਇਹ ਸਟੋਰੀ ਲਾਈਨ ਜਿਹੜੀ ਇਹਦੀ ਸ਼ੁਰੂ ਹੁੰਦੀ ਹੈ ਜੀ, ਉਹ ਇਹ ਹੈ ਕਿ ਜਿਹੜੇ ਅਸਲ 'ਚ ਜਿਹੜੇ ਸਤਾਏ ਹੋਏ ਲੋਕ ਨੇ ਜਾਂ ਪੰਜਾਬ ਦਾ ਜਿਨ੍ਹਾਂ ਨੇ ਸੰਤਾਪ ਹੰਢਾਇਆ, ਤਾਂ ਮੈਨੂੰ ਲੱਗਦਾ ਮਾਝੇ ਦੇ ਲੋਕ ਜ਼ਿਆਦਾ ਨੇ, ਕਿਉਂਕਿ ਬਾਰਡਰ ਏਰੀਏ ਕਰਕੇ ਕੋਈ ਵੀ ਚਾਹੇ ਪੁਰਾਣੇ ਟਾਈਮਾਂ ਦੇ ਵਿੱਚ ਜੋ ਵੀ ਆਉਂਦੇ ਸੀਗੇ, ਮੁਗਲ ਆਉਂਦੇ ਸੀ ਚੜ੍ਹ ਕੇ, ਤਾਂ ਇਹਨਾਂ ਰਸਤਿਆਂ ਦੇ ਵਿੱਚੋਂ ਹੀ ਆਉਂਦੇ ਸੀ। ਸਭ ਤੋਂ ਪਹਿਲਾਂ ਸ਼ਿਕਾਰ ਇਹ ਲੋਕ ਹੁੰਦੇ ਸੀਗੇ। ਸੋ ਜਦੋਂ ਇੱਕ ਕਾਲਾ ਦੌਰ ਸ਼ੁਰੂ ਹੋਇਆ, ਜਿਹੜਾ ਅਸੀਂ 84 ਦਾ ਕਹਿੰਦੇ ਹਾਂ, ਉਹਦੇ ਵਿੱਚ ਵੀ ਸਭ ਤੋਂ ਵੱਧ ਜੇ ਨੁਕਸਾਨ ਹੋਇਆ ਤਾਂ ਮਾਝੇ ਦੇ ਲੋਕਾਂ ਦਾ ਹੋਇਆ। ਜਦੋਂ ਉਜਾੜਾ ਹੋਇਆ 47 ਵੇਲੇ, ਤੇ ਉਦੋਂ ਵੀ ਫਿਰ ਸਾਡੇ ਜਿਹੜੇ ਬਾਰਡਰ ਏਰੀਏ ਦੇ ਇਲਾਕੇ ਦੇ ਉੱਤੇ ਲੋਕ ਸੀਗੇ ਮਾਝੇ ਵਾਲੇ, ਉਹ ਵਿਚਾਰੇ ਸਭ ਤੋਂ ਵੱਧ ਰਗੜੇ ਗਏ। ਤਾਂ ਉਹਨਾਂ ਲੋਕਾਂ ਦੀ ਕਹਾਣੀ ਹੈ ਕਿ ਉਹ ਲੋਕਾਂ ਨੇ ਆਪਣੇ ਆਪ ਨੂੰ ਕਿਵੇਂ ਸਰਵਾਈਵ ਕੀਤਾ। ਉਹਨਾਂ ਲੋਕਾਂ ਨੇ ਫਿਰ ਕਈ ਗਲਤ ਤਰੀਕੇ ਵੀ ਅਪਣਾਏ, ਗਲਤ ਢੰਗ ਵੀ ਅਪਣਾਏ, ਤੇ ਕਿਵੇਂ ਸਰਵਾਈਵ ਕਰਦੇ ਕਰਦੇ ਉਹ ਅੱਜ ਉਹਨਾਂ ਨੇ ਇਸ ਮੁਕਾਮ ਤੱਕ ਪਹੁੰਚ ਗਏ ਕਿ ਅੱਜ ਉਹਨਾਂ ਨੇ ਇੱਜ਼ਤ ਖੱਟੀ ਹੈ, ਆਪਣਾ ਨਾਮ ਖੱਟਿਆ, ਔਰ ਇੰਨਾ ਸੰਤਾਪ ਹੰਢਾ ਕੇ ਵੀ ਅੱਜ ਵੀ ਉਹ ਕਾਇਮ ਖੜੇ ਨੇ। ਸੋ ਇਹ ਇੱਕ ਫਿਲਮ ਦੇ ਵਿੱਚ ਛੋਟਾ ਜਿਹਾ ਪਾਰਟ ਦਿਖਾਇਆ ਗਿਆ, ਬਟ ਇਹਦੇ ਵਿੱਚ ਇਹ ਦਿਖਾਇਆ ਕਿ ਜਦੋਂ ਇਹ ਲੋਕ ਆਪਣੀ ਆਈ ਤੇ ਆ ਜਾਂਦੇ ਆ ਜਾਂ ਜਦੋਂ ਜੁਰਮ ਦੀ ਹੱਦ ਹੋ ਜਾਂਦੀ ਹੈ, ਤਾਂ ਫਿਰ ਇਹ ਖੰਡਾ ਚੱਕਣ ਤੋਂ ਵੀ ਸਭ ਤੋਂ ਪਹਿਲਾਂ ਇਹੀ ਖੜੇ ਹੁੰਦੇ ਆ। ਸੋ ਮੈਨੂੰ ਲੱਗਦਾ ਇਹ ਜਿਹੜਾ ਸਾਡਾ ਜੋ ਜਿੰਨਾ ਕਿ ਮੈਂ ਫਿਲਮ ਨੂੰ ਵਿਚਰਿਆ, ਫਿਲਮ ਦੇ ਵਿੱਚ ਜਾਣਿਆ, ਸੋ ਮੈਨੂੰ ਲੱਗਦਾ ਕਿ ਇਹ ਕਿਹਦੇ ਪਿੱਛੇ ਹੈਗਾ ਜੀ ਕਾਰਨ, ਰੀਜ਼ਨ ਹੈ।
Sir.
Rupee ਜੀ।
So thank you very much ਆਪਣੇ welcome.
Thank you ਭਾਜੀ, thank you ਜੀ।
ਮੇਰਾ ਕੁਐਸਚਨ ਵੈਸੇ ਤਾਂ ਇਹਨਾਂ ਨੇ ਸਟੀਲ ਕਰ ਲਿਆ, ਮੇਰਾ ਵੀ ਇਹੀ ਟਾਈਟਲ ਤੋਂ ਸੀਗਾ question, but I can build another question because we are journalist anyways.
ਨਹੀਂ
So ਇਹ ਜਿਹੜੇ ਆਪਣੇ ਇੱਥੇ ਕਈ ਵਾਰੀ ਜਿਹੜਾ ਇਲਾਕਾਵਾਦ ਦਾ ਇਸ਼ੂ ਬੜਾ ਆ ਜਾਂਦਾ, ਪੋਲਿਟਿਕਸ ਦੇ ਵਿੱਚ ਵੀ ਆ ਜਾਂਦਾ ਆ, ਤੇ ਜਦੋਂ ਇਹ ਮੂਵੀ ਦਾ ਟਾਈਟਲ ਤੇ ਜਦੋਂ ਵੀ ਇਹ ਰਿਲੀਜ਼ ਹੋਈ, ਤੁਸੀਂ ਇਹ ਸੁਣਨ ਨੂੰ ਤੁਹਾਨੂੰ ਮਿਲਿਆ ਵੀ ਇਹ ਮਾਝਾ ਦੁਆਬਾ ਤੇ ਮਾਲਵੇ ਦਾ ਜਿਵੇਂ ਤੁਸੀਂ ਮੈਂਸ਼ਨ ਕੀਤਾ ਆ, ਇਹ ਇਸ਼ੂ ਤੁਹਾਡੇ ਉੱਭਰ ਕੇ ਆਇਆ?
ਕਿੱਦਾਂ ਵੀ ਕਿਸੇ ਨੇ ਇਹਦੇ ਉੱਤੇ ਉਹ ਕੀਤਾ ਵੀ ਮਾਲਵੇ ਵਾਲੇ, ਨਹੀਂ, ਇਦਾਂ ਦਾ ਕੁਝ ਨਹੀਂ ਹੋਇਆ ਜੀ।
ਹਾਂ, ਯਾ,
ਸੋ ਮੈਨੂੰ ਤਾਂ ਜਿੰਨੇ ਵੀ ਅਸੀਂ ਕਮੈਂਟਸ ਪੜ੍ਹ ਰਹੇ ਹਾਂ, ਬਹੁਤ ਪਿਆਰ ਮਿਲ ਰਿਹਾ ਸਾਨੂੰ ਸਾਰਿਆਂ ਨੂੰ ਔਰ ਬਹੁਤ ਸਰਾਹ ਰਹੇ ਨੇ ਫਿਲਮ ਨੂੰ ਕਿ ਯਾਰ ਤੁਸੀਂ ਸਾਰੇ, ਇਹ ਵੀ ਈਵਨ ਕਿ ਕਮੈਂਟ ਪੜ੍ਹੇ ਨੇ ਕਿ ਯਾਰ ਸਾਰੇ ਮਾਲਵੇ ਵਾਲੇ ਨੇ ਤੇ ਬੋਲੀ ਮਾਝੀ ਹੈ, ਹਨਾ, ਮਝੈਲ ਫਿਲਮ ਦਾ ਟਾਈਟਲ ਹੈ ਵੀ ਇਹ ਬਹੁਤ ਖੂਬਸੂਰਤ ਰੰਗ ਹੈ।
ਜੀ।
ਇਹ ਸਾਡਾ ਜਵਾਬ ਨਹੀਂ, ਇਹ ਲੋਕਾਂ ਦਾ ਜਵਾਬ ਹੈ ਜੀ, ਸਾਡੀ ਆਡੀਅੰਸ ਦਾ ਜਵਾਬ ਹੈ। ਮੈਨੂੰ ਲੱਗਦਾ ਕਿ ਇੱਕ ਖੂਬਸੂਰਤ ਰੰਗ ਹੈ ਜੀ। Thank you.
Good, thank you.
ਵੀਰੇ, ਕਿਹੜੇ ਟਾਈਮ ਦੀ 84 ਦੀ ਹੈ ਸਟੋਰੀ, ਜਿਹੜੀ ਟਾਈਮ ਪੀਰੀਅਡ ਕਿਹੜਾ ਹੈਗਾ ਇਹਦੇ 'ਚ?
ਟਾਈਮ ਪੀਰੀਅਡ ਸ਼ੁਰੂ ਹੁੰਦਾ ਹੈ ਜੀ 84 ਤੋਂ ਲਾ ਲਓ, 84 ਤੋਂ ਥੋੜਾ ਜਿਹਾ ਪਿੱਛੇ ਦਾ ਵੀ ਥੋੜਾ ਜਿਹਾ ਦਿਖਾਇਆ ਹੋਇਆ, ਜਦੋਂ ਜ਼ਿਕਰ ਕੀਤਾ ਹੋਇਆ ਛੋਟੇ ਛੋਟੇ ਪਾਰਟਸ ਦੇ ਵਿੱਚ, ਬਟ ਇਹ ਕਰੰਟ ਸਟੋਰੀ ਹੈ, ਅੱਜ ਦੇ ਟਾਈਮ ਦੀ ਇੱਕ ਸਟੋਰੀ ਹੈ ਕਿ ਅੱਜ ਮਾਝੇ ਦੇ ਵਿੱਚ, ਬਾਰਡਰ ਏਰੀਏ ਦੇ ਵਿੱਚ, ਚਾਹੇ ਉਹਦੇ ਵਿੱਚ ਤੁਸੀਂ ਨਸ਼ਿਆਂ ਦੀ ਗੱਲ ਕਰ ਲਓ, ਵੈਪਨਸ ਦੀ ਗੱਲ ਕਰ ਲਓ ਜਾਂ ਉੱਥੇ ਦੀ ਸਰਦਾਰੀ ਦੀ ਗੱਲ ਕਰ ਲਓ। ਸੋ ਕਾਫੀ ਸਾਰੇ ਪਹਿਲੂ ਨੇ ਜਿਹੜੇ ਮੈਂ ਨਹੀਂ ਟੱਚ ਕਰਨਾ ਚਾਹੂੰਗਾ। ਮੈਂ ਚਾਹੂੰਗਾ ਤੁਸੀਂ ਟ੍ਰੇਲਰ ਦੇਖੋ ਜਾਂ ਤੁਸੀਂ ਫਿਲਮ ਦੇਖੋ ਤੇ ਫਿਰ ਪਤਾ ਲੱਗੂ। ਮੈਸੇਜ ਵੀ ਨੇ ਛੋਟੇ ਛੋਟੇ।
ਠੀਕ ਹੈ, thank you.
ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ, ਬਹੁਤ ਸੰਤਾਪ ਮਾਝੇ ਨੇ ਭੁਗਤਿਆ ਵੀ ਹੈ ਬਾਰਡਰ ਇਲਾਕਾ ਹੋਣ ਦੇ ਕਾਰਨ ਵੀ, ਔਰ ਅੱਜ ਦੇ ਮੌਜੂਦਾ ਦੌਰ ਦੇ ਵਿੱਚ ਜੇਕਰ ਗੱਲ ਕਰੀਏ, ਬਹੁਤ ਸਾਰੀਆਂ ਖਬਰਾਂ ਸਾਨੂੰ ਅਜਿਹੀਆਂ ਸੁਣਨ ਨੂੰ ਮਿਲਦੀਆਂ ਨੇ ਕਿ ਉੱਥੇ ਗ੍ਰਨੇਡ ਅਟੈਕ ਹੋ ਗਿਆ, ਉੱਥੋਂ ਦੇ ਨੌਜਵਾਨਾਂ ਦਾ ਐਨਕਾਊਂਟਰ ਹੋ ਗਿਆ। ਮਝੈਲ ਫਿਲਮ ਕੀ ਮਝੈਲੀਆਂ ਨੂੰ ਇੱਕ ਹਾਈਲਾਈਟ ਹੀ ਕਰ ਰਹੀ ਹੈ, ਸਿਰਫ ਵੈਪਨਸ ਨੂੰ ਗਲੋਰੀਫਾਈ ਕਰ ਰਹੀ ਹੈ, ਕੋਈ ਮੈਸੇਜ ਵੀ ਦੇ ਕੇ ਜਾਊਗੀ?
ਮੈਸੇਜ ਦੇ ਕੇ ਜਾਓਗੇ ਬਾਈ ਜੀ, ਗਲੋਰੀਫਾਈ ਨਹੀਂ। ਦੇਖੋ, ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਪਹਿਲੂ ਹੁੰਦੇ ਆ, ਹਰ ਇਨਸਾਨ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਰੰਗ ਹੁੰਦੇ ਆ। ਫੈਮਿਲੀ ਦੇ ਵਿੱਚ ਜਾਂਦਾ ਹੋਰ ਤਰ੍ਹਾਂ ਵਿਚਰਦਾ ਹੈ, ਬਾਹਰ ਜਾਂਦਾ ਹੋਰ ਤਰ੍ਹਾਂ ਵਿਚਰਦਾ ਹੈ। ਫਿਰ ਕੰਮ ਕਰਦੇ ਸਾਡੇ ਕਈ ਲੋਕ ਸਾਡੇ ਅਗੇਂਸਟ ਵੀ ਖੜੇ ਹੋ ਜਾਂਦੇ ਨੇ, ਉਹਨਾਂ ਨਾਲ ਸਾਡਾ ਸੁਭਾਅ ਅਲੱਗ ਤਰੀਕੇ ਦਾ ਹੁੰਦਾ। ਸੋ ਇਸੇ ਤਰ੍ਹਾਂ ਰੰਗ ਨੇ ਇਸ ਫਿਲਮ ਦੇ ਵੀ, ਅਲੱਗ-ਅਲੱਗ ਰੰਗ ਨੇ, ਜਿਹਦੇ ਵਿੱਚ ਤੁਹਾਨੂੰ ਲੱਗੂਗਾ ਕਿ ਹਾਂ ਯਾਰ, ਇਹ ਮੈਸੇਜ ਵੀ ਕਨਵੇ ਕਰ ਰਹੀ ਹੈ, ਇਹ ਉਸ ਬੁਰੇ ਦੌਰ ਦੀ ਗੱਲ ਵੀ ਕਰ ਰਹੀ ਹੈ ਤੇ ਉਹ ਗੱਲ ਵੀ ਕਰ ਰਹੀ ਹੈ ਕਿ ਅੱਜ ਜੋ ਚੱਲ ਰਿਹਾ, ਜਿਹਦੇ ਵਿੱਚ ਪੋਲਿਟਿਕਸ ਦਾ ਬਹੁਤ ਵੱਡਾ ਹੱਥ ਹੈ, ਕਿਵੇਂ ਸਾਡੇ ਨੌਜਵਾਨਾਂ ਨੂੰ ਯੂਜ਼ ਕਰਦੇ ਨੇ, ਕਿਵੇਂ ਕਈ ਬੰਦੇ ਸਰਦਾਰੀਆਂ ਖਾਤਰ ਜਾਂ ਆਪਣੀ ਬੱਲੇ ਬੱਲੇ ਖਾਤਰ ਵੀ ਗਲਤ ਰਾਹਾਂ ਤੇ ਤੁਰ ਪੈਂਦੇ ਨੇ। ਸੋ ਬਹੁਤ ਸਾਰੇ ਛੋਟੇ-ਛੋਟੇ ਹੈਗੇ ਨੇ ਇਹਦੇ ਵਿੱਚ ਪਾਰਟਸ ਜਿਹੜੇ ਅਸੀਂ ਛੂਏ ਨੇ। ਔਰ ਸਭ ਤੋਂ ਦੂਜੀ ਗੱਲ ਇਹ ਹੈ ਕਿ ਜਦੋਂ ਕੋਈ ਐਕਸ਼ਨ ਫਿਲਮ ਤੁਸੀਂ ਕਰਦੇ ਹੋ, ਉਹ 'ਚ ਇਮੋਸ਼ਨ ਹੋਣਾ ਬਹੁਤ ਜ਼ਰੂਰੀ ਹੈ। ਇਮੋਸ਼ਨਲੀ ਫਿਲਮ ਬਹੁਤ ਸਟਰੋਂਗ ਹੈ। ਇਹ ਫਿਲਮ ਜਿੱਥੇ ਤੁਹਾਨੂੰ ਹਸਾਉਂਦੀ ਹੈ, ਜਿੱਥੇ ਐਕਸ਼ਨ ਹੈ, ਕਿਉਂਕਿ ਐਕਸ਼ਨ ਮੇਰਾ ਜੌਨਰ ਹੈ ਔਰ ਅਸੀਂ ਪੰਜਾਬੀ ਕਿਤੇ ਨਾ ਕਿਤੇ ਐਕਸ਼ਨ ਨੂੰ ਆਲਵੇਜ਼ ਦੇਖਦੇ ਹਾਂ। ਸਾਡੇ ਹੀਰੋ, ਅਸੀਂ ਜੇ ਅੱਜ ਵੀ ਗੱਲ ਕਰ ਲਓ, ਤੁਹਾਡੇ ਤੋਂ ਪੁੱਛਿਆ ਜਾਵੇ ਤੁਹਾਡਾ ਫੇਵਰੇਟ ਹੀਰੋ ਕੌਣ ਹੈ, ਤੁਸੀਂ ਕਹੋਗੇ ਸਨੀ ਦਿਓਲ ਹੈ, ਸੰਜੇ ਦੱਤ ਹੈ, ਕਿਉਂਕਿ ਸਾਨੂੰ ਐਕਸ਼ਨ ਹੀਰੋ ਆਲਵੇਜ਼ ਪੰਜਾਬੀਆਂ ਨੂੰ ਗਰਮ ਖਿਆਲੀ ਬੰਦੇ। ਸਾਡੀ ਆਜ਼ਾਦੀ ਦੀ ਲੜਾਈ ਵੀ ਦੂਜਿਆਂ ਨਾਲੋਂ ਵੱਖਰੀ ਸੀਗੀ, ਅਸੀਂ ਗਰਮ ਖਿਆਲੀ ਹੋ ਕੇ ਲੜੇ, ਥੋੜਾ ਜਿਹਾ ਡਾਂਗ ਡੱਪੇ ਨਾਲ ਅਸੀਂ ਲੜਾਈ ਲੜੀ। ਸੋ ਸਾਡਾ ਤਰੀਕਾ ਥੋੜਾ ਜਿਹਾ ਅਲੱਗ ਹੈ। ਸੋ ਮੈਨੂੰ ਲੱਗਦਾ ਕਿ ਅਸੀਂ ਐਕਸ਼ਨ ਦੇ ਜ਼ਰੀਏ ਛੋਟੇ-ਛੋਟੇ ਮੈਸੇਜ ਕਨਵੇ ਕਰਕੇ ਜਾਵਾਂਗੇ। ਮੈਨੂੰ ਲੱਗਦਾ ਰੂਪੀ ਜੀ ਵਾਲੇ ਪਾਸੇ ਆ ਜਾਓ ਥੋੜਾ ਜਿਹਾ ਹੁਣ ਇੱਧਰ।
ਸਵਾਲ ਹੀ ਬੜੇ ਔਖੇ ਆ, ਸ਼ੁਕਰ ਆ ਤੁਸੀਂ ਨਹੀਂ ਪੁੱਛਿਆ ਸਵਾਲ।
ਆਪਾਂ ਤੁਹਾਡੇ ਨਾ ਮਾਝੀ ਭਾਸ਼ਾ 'ਚ ਪਹਿਲਾਂ ਵੀ ਕਈ ਡਾਇਲੋਗ ਕਾਫੀ ਵਾਇਰਲ ਹੋਏ ਆ, ਅਮਰਿੰਦਰ ਗਿੱਲ ਹੋਣਾ ਦੇ ਨਾਲ ਵੀ, ਫਿਰ ਪ੍ਰੇਮ ਢਿੱਲੋਂ ਹੋਣਾ ਦੇ ਨਾਲ ਵੀ, ਇਹ ਇਲਾਕਾ ਕਿਹੜਾ ਆਪਣਾ ਤਰਨ ਤਾਰਨ ਨਾ।
ਜੀ। ਹਾਂਜੀ। ਹਾਂਜੀ।
ਇਹਦੇ ਵਿੱਚ ਕਿਹੜਾ ਤੁਹਾਨੂੰ ਤੁਹਾਡਾ ਬੈਸਟ ਡਾਇਲੋਗ ਲੱਗਦਾ, ਜਿਹੜਾ ਲੱਗਦਾ ਵੀ ਇਹ ਚੱਲੂ ਸਾਰੇ ਪਾਸੇ?
ਇਸ ਫਿਲਮ ਦੇ ਵਿੱਚ?
ਹਾਂ, ਇਸ
ਇਸ ਫਿਲਮ ਦੇ ਵਿੱਚ ਮੈਨੂੰ ਲੱਗਦਾ, I think ਉਹ ਟ੍ਰੇਲਰ ਦੇ ਵਿੱਚ ਵੀ ਆ, ਜਦੋਂ ਉਹ ਕਹਿੰਦੀ ਹੈ ਕਿ ਯੁਰਤ ਦੀ ਗੱਲ ਕਰਦੀ ਹੈ ਉਹ, ਕਿ ਜਨਾਨੀ 'ਚ ਬੰਦੇ ਨਾਲ ਹਮੇਸ਼ਾ ਵੱਧ ਜੁਰਤ ਹੁੰਦੀ ਹੈ। ਸੋ ਉਹ ਮੈਨੂੰ ਬਹੁਤ ਵਧੀਆ ਪਾਰਟ, ਉਹ ਬਹੁਤ ਮੈਨੂੰ ਲੱਗਦਾ ਮੈਂ ਡਬਿੰਗ ਦੇ ਵਿੱਚ ਵੀ ਟਿਕਾ ਕੇ ਹੀ ਬੋਲਿਆ।
ਟਿਕਾ ਕੇ ਬੋਲਿਆ ਪੂਰਾ।
ਸੋ ਉਹ ਵਾਲਾ ਪਾਰਟ ਮੇਰਾ ਫੇਵਰੇਟ ਹੈ ਜੀ।
ਇਹਨਾਂ ਨੇ ਐਕਸ਼ਨ ਕੀਤਾ ਜੀ, ਮੈਨੂੰ ਕੁੱਟਿਆ ਫਿਲਮ 'ਚ।
ਹਾਏ, ਬਹੁਤ ਔਖਾ ਸੀਗਾ, ਬਹੁਤ ਔਖਾ। ਮੈਂ ਸੱਚੀ ਇਹ ਇੰਟਰਵਿਊ 'ਚ ਵੀ ਕਹਿਣਾ ਸੀ, ਬਟ ਇਹ Dev sir I don't know ਕਿੱਦਾਂ ਕਰ ਲੈਂਦੇ ਆ। ਮੈਂ ਇੱਕੋ ਵਾਰੀ ਜਦੋਂ ਅਸੀਂ ਐਕਸ਼ਨ ਕਰ ਰਹੇ ਸੀ, ਮੈਂ ਡਿੱਗੀ ਸੀ ਤੇ ਉਦੋਂ ਮੈਂ ਰੋਣ ਲੱਗੀ ਹੋ ਗਈ ਸੀ, ਬਟ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ ਹੋਈਆਂ, ਫਿਰ ਥੋੜਾ ਜਿਹਾ ਮੈਂ ਚੁੱਪ ਕਰ ਗਈ। ਬਟ ਮੇਰੇ ਪ੍ਰੋਪਰ ਚੇਤਾ ਜਦੋਂ ਮੈਂ ਡਿੱਗੀ ਸੀ ਤੁਹਾਡੇ ਪਿੱਛੇ।
47 ਡਿਗਰੀ 'ਚ ਆਪਾਂ ਫਿਲਮ ਸ਼ੂਟ ਕੀਤੀ ਹੈ ਜੀ, ਪੂਰਾ ਜੂਨ ਜੁਲਾਈ 'ਚ, ਮਤਲਬ ਇਹ ਸੀ ਅੱਗ ਹੀ ਵਰਦੀ ਸੀਗੀ ਔਰ ਲੈ ਵੀ ਸਾਨੂੰ ਆਊਟਡੋਰ ਜਾਂਦੇ ਸੀਗੇ ਔਰ ਐਕਸ਼ਨ ਚੱਲਦਾ ਸੀਗਾ ਬਹੁਤ।
ਯੈਸ ਜੀ
ਔਰ ਮੇਰੇ ਯਾਦ ਆ ਕਿ ਸਾਡਾ ਇੱਕ ਸੀਨ ਹੈ, ਮੈਨੂੰ ਮਿੱਟੀ ਤੇ ਉਹ ਕਰਦੇ ਆ, ਤਾਂ ਮਿੱਟੀ ਇਦਾਂ ਸੀ, ਮੈਂ ਥੱਲੇ ਹੱਥ ਰੱਖ ਲਿਆ ਸੀ, ਮੇਰਾ ਪੂਰਾ ਹੱਥ ਹੀ ਛਾਲਿਆਂ ਨਾਲ ਭਰ ਗਿਆ, ਇੰਨਾ ਜ਼ਿਆਦਾ ਗਰਮ ਮਾਹੌਲ ਸੀਗਾ।
ਜੀ ਜੀ ਜੀ
ਫਿਲਮ ਦੀ ਗਰਮੀ ਹੋਣੀ ਆ ਫਿਰ।
ਪੂਰੀ ਗਰਮੀ ਜੀ, ਪੂਰੀ ਗਰਮੀ।
ਬਹੁਤ ਬਹੁਤ। ਸੋ ਮੈਨੂੰ ਇੱਕ ਸੀਨ ਯਾਦ ਆ, ਮੈਂ ਪਿੱਛੇ ਭੱਜ ਰਹੀ ਸੀ ਦੇਵ ਸਰ ਦੇ, I guess ਟਾਹਣੀ ਸੀ ਪਈ, ਮੈਨੂੰ ਦਿਖੀ ਨਹੀਂ, ਮੈਂ ਟ੍ਰਿਪ ਕਰ ਗਈ ਉਹਦੇ ਤੇ, ਤੇ ਇਹਨਾਂ ਨੇ ਪਿੱਛੇ ਮੁੜ ਕੇ ਦੇਖਿਆ, ਕਹਿੰਦਾ ਹੈ ਕੁੜੀ ਤੋਂ ਕੀ ਕਰਾਈ ਜਾਂਦੇ ਹੋ ਵਿਚਾਰੀ ਤੋਂ। ਤੇ ਮੈਂ ਤਾਂ ਰੁੜਦੀ ਹੋ ਗਈ ਲਿਟਰਲੀ। ਸੋ ਯਾ ਨਹੀਂ, but hats off Dev sir. ਪਤਾ ਨਹੀਂ ਕਿੱਦਾਂ ਲੱਗਦਾ ਇਦਾਂ ਹੈ ਕਿ ਜਿੱਦਾਂ ਈਜ਼ੀ ਆ, ਬਟ ਬਹੁਤ, ਕਿਉਂਕਿ ਕਟਿੰਗ ਵੀ ਹਰ ਪਾਸੇ ਹੁੰਦੀ ਹੈ, ਜੋ ਤੁਸੀਂ ਇੱਕ ਵਾਰੀ ਨਹੀਂ ਵੀ ਤੁਸੀਂ ਐਕਸ਼ਨ ਕਰਤਾ ਆ, ਤੁਹਾਨੂੰ ਵਾਈਡ ਚਾਹੀਦਾ, ਕਲੋਜ਼ ਚਾਹੀਦਾ, ਬਹੁਤ ਔਖਾ, ਇੱਕੋ ਹੀ ਚੀਜ਼ ਕਰੀ ਜਾਣੀ ਬਾਰ-ਬਾਰ।
ਕਈ ਕਈ ਵਾਰ।
ਸੋ ਜੀ।
ਹਾਂਜੀ, ਤੁਹਾਨੂੰ ਸਵਾਲ ਹੈ। ਝੜਵੈਲ ਲੋਕਾਂ ਦਾ, ਬਹਾਦਰਾਂ ਦਾ ਇਲਾਕਾ, ਪਿਛੋਕੜ ਆਪਣਾ ਮਾਝੇ ਦਾ ਬਹੁਤ ਬਲਵਾਨ ਹੈ, ਸੂਰਬੀਰਾਂ ਦੀ ਧਰਤੀ ਹੈ, ਗੁਰੂਆਂ ਦੇ ਚਰਨ ਪਏ ਨੇ, ਗੁਰਦੁਆਰਾ ਸਾਹਿਬਾਨ, ਬੜਾ ਕੁਛ ਹੈ। ਤੇ ਉੱਥੇ ਦੂਜੇ ਪਾਸੇ ਟੌਰਚਰ ਸੈਂਟਰ ਵੀ ਉਸ ਧਰਤੀ ਤੇ ਰਹੇ ਆ ਉਸ ਦੌਰ ਦੌਰਾਨ ਜਿਹਦੀ ਤੁਸੀਂ ਗੱਲ ਕੀਤੀ ਹੈ। ਤੁਹਾਡਾ ਰੋਲ ਪੁਲਿਸ ਅਫਸਰ ਦਾ ਹੈ, ਕਿਸ ਤਰ੍ਹਾਂ ਦਾ ਰੋਲ ਹੈ? ਥੋੜ੍ਹਾ ਜਿਹਾ ਇਹਦੇ ਰੋਲ ਬਾਰੇ ਦੱਸੋ, ਕੀ ਕਰਦੇ ਹੋ ਤੁਸੀਂ ਉੱਥੇ ਤੇ ਇੱਕ ਪੁਲਿਸ ਦੀ ਵਰਦੀ ਪਾ ਕੇ?
ਮੈਂ ਜੀ ਕੋਸ਼ਿਸ਼ ਤਾਂ ਕਰਦੀ ਹਾਂ ਕਿ ਸਾਰਿਆਂ ਨੂੰ ਸਬਕ ਸਿਖਾਵਾਂ, ਬਾਕੀ ਤੁਸੀਂ ਤੁਹਾਨੂੰ ਫਿਲਮ ਦੇਖਣੀ ਪਊਗੀ ਜੀ। ਬਟ ਮੈਂ ਆਈਪੀਐਸ ਦਾ ਰੋਲ ਕੀਤਾ ਆ ਤੇ ਮੈਨੂੰ ਲੱਗਦਾ ਮੈਨੂੰ ਕਾਫੀ ਟਾਈਮ ਲੱਗ ਗਿਆ ਰੋਲ 'ਚ ਵੜਦੇ, ਕਿਉਂਕਿ ਉਹ ਤੋਂ ਪਹਿਲਾਂ ਮੈਂ ਪ੍ਰੀਵੀਅਸ ਫਿਲਮਾਂ ਥੋੜ੍ਹੀ ਚੁਲਬੁਲੀ ਕਰਕੇ ਹਟੀ ਸੀਗੀ, ਪਲੱਸ ਉਹ ਤੋਂ ਬਾਅਦ ਰਜਨੀ ਵੀ ਕੀਤੀ ਸੀ। ਸੋ ਮੇਰੀਆਂ ਕਾਫੀ ਕਲਾਸਿਸ ਲੱਗੀਆਂ ਸੀ ਬਹੁਤ, ਮਤਲਬ ਮੈਨੂੰ ਲੱਗਦਾ 2 ਹਫ਼ਤੇ ਪਹਿਲਾਂ ਮੈਂ ਡੇਲੀ ਆਫਿਸ ਆਉਂਦੀ ਰਹੀ ਹਾਂ ਤੇ ਵਰਦੀ 'ਚ, ਕਿਉਂਕਿ ਤੁਸੀਂ ਜਦੋਂ ਇੱਕ ਵਾਰੀ ਵਰਦੀ ਪਾ ਲੈਂਦੇ ਹੋ, I don't think ਤੁਹਾਡਾ ਬਾਡੀ ਲੈਂਗੁਏਜ ਜੋ ਮੇਰਾ ਐਜ਼ ਰੂਪੀ ਹੋਊਗਾ ਉੱਦਾਂ ਨਹੀਂ ਹੋ ਸਕਦਾ ਹੈਗਾ। ਸੋ ਮੇਰੇ ਲਈ ਕਾਫੀ ਡਿਫਿਕਲਟ ਵੀ ਰਿਹਾ, ਬਟ ਮੈਂ ਇਹੀ ਉਮੀਦ ਕਰਦੀ ਹਾਂ ਕਿ I hope ਵਧੀਆ ਨਿਭਾਇਆ ਹੋਵੇ ਜੀ। ਜੀ।
Hi, Rupi again and So again, ਇਹਨਾਂ ਨੇ I think ਮੇਰਾ ਕੁਐਸਚਨ ਜ਼ਿਆਦਾ ਪੁੱਛਿਆ ਕਿ ਅਸੀਂ ਹਮੇਸ਼ਾ ਤੁਹਾਨੂੰ ਇੱਕ ਚੁਲਬੁਲ ਦੇ ਰੋਲ ਦੇ ਵਿੱਚ ਦੇਖਦੇ ਹਾਂ, ਸਪਿਰਚੁਅਲ ਲਾਸ ਬੀਬੀ ਰਜਨੀ ਦੇ ਨਾਲ।
Hello ਜੀ। ਜੀ।
Usually it's always just a cute role. So ਆਪਕੀ ਜਿਹੜਾ police woman the role and in such a like ਜਿਹੜੀ ਇਹਨਾਂ ਦੀ ਐਕਸ਼ਨ ਮੂਵੀ ਹੈਗੀ ਹੈ, ਸੋ ਇਹ ਜਿਹੜਾ ਰੋਲ ਆ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਤੁਹਾਡੇ ਫੈਨਸ ਹੈਗੇ ਆ, ਕਿੱਦਾਂ ਉਹ ਐਕਸੈਪਟ ਕਰਨਗੇ, because it's really different, ਤੁਹਾਡੀ ਬਹੁਤ ਹਟ ਕੇ ਆ।
ਜੀ। ਜੀ। ਜੀ।
ਤੇ ਜਿਹੜਾ ਦੂਜਾ ਕੁਐਸਚਨ ਦੇਵ ਜੀ ਤੁਹਾਡੇ ਲਈ, ਆਪਾਂ ਪੋਲੀਟੀਕਲ ਦੀ ਗੱਲ ਕਰਦੇ ਹਾਂ, ਡਰੱਗਸ, ਗੈਂਗ ਵਾਰਫੇਅਰ ਇੰਡੀਆ ਦੇ ਵਿੱਚ, ਸੋ ਇਹ ਜਿਹੜੀ ਕਾਫੀ ਤੁਹਾਡੀ ਫਿਲਮਸ ਪਹਿਲਾਂ ਹੁੰਦੀਆਂ ਸੀ, ਉਹਨਾਂ ਤੇ ਸੈਂਸਰ ਜਾਂ ਕੋਈ ਪਾਬੰਦੀ ਜਾਂ ਥ੍ਰੈਟਸ ਵਗੈਰਾ, so did you face the same problems? ਆਪਕੀ ਵੀ ਉਹੀ ਕੁਛ ਹੋਇਆ ਤੁਹਾਡੇ ਨਾਲ ਜਾਂ ਥੋੜਾ ਜਿਹਾ?
ਮੈਂ ਪਹਿਲਾਂ ਆਪਦਾ ਸਵਾਲ, ਹਾਂਜੀ।
ਤੁਸੀਂ ਪਹਿਲਾਂ।
ਮੈਂ ਤਾਂ ਇਹ ਉਮੀਦ ਤਾਂ ਇਹੀ ਕਰਦੀ ਹਾਂ ਜੀ, ਹਰ ਆਰਟਿਸਟ ਨੂੰ ਇਹੀ ਹੁੰਦਾ ਕਿ ਜਿਹੜਾ ਮੈਂ ਰੋਲ ਕਰਾਂ ਉਹ ਆਡੀਅੰਸ ਐਕਸੈਪਟ ਕਰੇ। ਬਟ ਹਾਂਜੀ, ਮੈਨੂੰ ਇੱਕ ਡਰ ਜ਼ਰੂਰ ਹੈ ਕਿ I hope ਜਿੱਦਾਂ ਉਹਦੀ ਵਾਕ ਆ, ਜਿੱਦਾਂ ਉਹ ਲੱਗਦੀ ਹੈ, ਕਿਉਂਕਿ ਉਹ ਤੋਂ ਪਹਿਲਾਂ ਜਿਹੜੀ ਮੈਂ ਫਿਲਮ ਕੀਤੀ ਸੀ ਉਹ 'ਚ ਕਾਫੀ weight lose ਹੋ ਗਿਆ ਸੀ। ਸੋ ਮੈਨੂੰ ਇਹ ਸੀਗਾ ਕਿ ਜਦੋਂ ਇੱਥੇ ਵਰਦੀ ਪਾਈ ਉਹ ਥੋੜ੍ਹਾ ਜਿਹਾ ਲੱਗੇ। ਬਟ ਬਸ ਇਹੀ ਉਮੀਦ ਕਰਦੀ ਹਾਂ, I hope ਪਸੰਦ ਆਵੇ ਜੀ। ਮੈਂ ਕੋਸ਼ਿਸ਼ ਕੀਤੀ ਜਿਹੜੇ ਡਾਇਲੌਗਸ ਆ ਉਹ ਜਸਟੀਫਾਈ ਕਰ ਸਕਾਂ, ਕਿਉਂਕਿ ਡਾਇਲੌਗਸ ਬਹੁਤ ਸੋਹਣੇ ਲਿਖੇ ਆ। ਸੋ ਦੇਵ ਸਰ ਹੋ ਗਏ, ਗੁੱਗੂ ਗਿੱਲ ਸਰ ਹੋ ਗਏ, ਹੌਬੀ ਧਾਲੀਵਾਲ ਜਾਂ ਮਾਰਕ ਰੰਧਾਵਾ, ਉਹਨਾਂ ਨੇ ਬਹੁਤ ਸੋਹਣੇ ਬੋਲੇ। ਮੈਂ ਸੈੱਟ ਤੇ ਵੀ ਜਦੋਂ ਦੇਖਦੀ ਹੁੰਦੀ ਸੀ, ਉਹ ਕਮਾਲ ਦੇ ਮਤਲਬ ਡਾਇਲੌਗ ਡਿਲੀਵਰੀ ਆ।
ਹਾਂ,
ਸੋ ਤੁਹਾਨੂੰ ਕੰਪੀਟੀਸ਼ਨ ਇਹਨਾਂ ਨਾਲ ਹੀ ਫੀਲ ਹੋਈ ਜਾਂਦਾ ਹੁੰਦਾ ਹੈਗਾ ਸੈੱਟ ਤੇ, ਤੁਹਾਨੂੰ ਇਹ ਹੁੰਦਾ ਕਿ I hope ਮੈਂ ਵਧੀਆ ਬੋਲ ਲਵਾਂ।
ਰਾਈਟ।
ਸੋ ਬਸ ਇਹੀ ਉਮੀਦ ਹੈ ਕਿ ਪਸੰਦ ਆ ਜਾਵੇ ਜੀ।
ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਜਿਹੜੀ ਫਿਲਮ ਹੈ ਨਾ, ਜਿਹੜੇ ਸੀਨ 'ਚ ਜਿਹੜਾ ਐਕਟਰ ਆ ਗਿਆ ਉਹ ਹੀਰੋ ਹੈ ਫਿਲਮ ਦਾ। ਮੈਂ ਇਹਦੇ ਇੱਕ ਛੋਟਾ ਜਿਹਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੂੰਗਾ, ਮੈਂ ਤੁਹਾਡੇ ਜਵਾਬ ਤੇ ਆਉਣਾ ਇਸ ਤੋਂ ਬਾਅਦ।
ਕਿ ਮੇਰੇ ਕਈ ਸੀਨ ਇਦਾਂ ਦੇ ਆ ਫਿਲਮ ਦੇ ਵਿੱਚ ਜਿਹਦੇ ਵਿੱਚ ਮੈਂ ਸਿਰਫ ਖੜਾ ਤੇ ਮੇਰਾ ਕੋਈ ਡਾਇਲੌਗ ਨਹੀਂ ਹੈਗਾ। ਗੁੱਗੂ ਭਾਜੀ, ਰੂਪੀ ਗਿੱਲ ਦਾ ਸੀਨ ਸੀਗਾ ਇੱਕ, ਇਹਨਾਂ ਦੀ ਡਾਇਲੌਗ ਬਾਜ਼ੀ ਹੋ ਰਹੀ ਹੈ ਆਪਸ ਦੇ ਵਿੱਚ ਤੇ ਮੈਂ ਖੜਾ ਇੰਨਾ ਇੰਜੋਏ ਕਰ ਰਿਹਾ, ਮੈਨੂੰ ਇਹ ਲੱਗਦਾ ਸੀ ਕਿ ਸੀਨ ਚੱਲੀ ਜਾਵੇ, ਖਤਮ ਹੀ ਨਾ ਹੋਵੇ। ਜੋ ਗੁੱਗੂ ਭਾਜੀ ਦਾ ਲਹਿਜਾ ਡਾਇਲੌਗ ਬੋਲਣ ਦਾ ਔਰ ਉਹ ਡਾਇਲੌਗ ਇੰਨੇ ਦਮਦਾਰ। ਤੇ ਉਸ ਤੋਂ ਬਾਅਦ ਫਿਰ ਇੱਕ ਮਾਰਕ ਰੰਧਾਵਾ ਤੇ ਗੁੱਗੂ ਭਾਜੀ ਦਾ ਸੀਨ ਸੀਗਾ, ਮੈਂ ਇੰਨਾ ਇੰਜੋਏ ਕੀਤਾ ਖੜ ਕੇ, ਮੇਰਾ ਕੋਈ ਡਾਇਲੌਗ ਨਹੀਂ ਸੀਗਾ। ਮੈਨੂੰ ਇਹ ਲੱਗਦਾ ਸੀ ਐਜ਼ ਐਨ ਐਕਟਰ ਵੀ ਯਾਰ ਉਹ ਰਸ ਮਿਲ ਰਿਹਾ ਇੱਕ, ਵੀ ਉਹ ਮਜ਼ਾ ਆ ਰਿਹਾ ਯਾਰ, ਆਡੀਅੰਸ ਕਿੰਨਾ ਇੰਜੋਏ ਕਰੂਗੀ। ਸੋ ਬਹੁਤ ਹੀ ਪਿਆਰੇ ਡਾਇਲੌਗ ਇਹਦੇ ਵਿੱਚ ਲਿਖੇ ਗਏ ਨੇ। ਤੇ ਜਿਹੜੀ ਦੂਜੀ ਗੱਲ ਤੁਸੀਂ ਕੀਤੀ ਹੈ ਜੀ ਸੈਂਸਰ ਵਾਲੀ, ਸੈਂਸਰ ਦੇ ਵਿੱਚ ਸਾਨੂੰ ਵਾਕਈ ਮੁਸੀਬਤਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ, ਬਹੁਤ ਕਠਿਨਾਈਆਂ ਆਉਂਦੀਆਂ ਨੇ। ਇੱਕ ਤਾਂ ਸਾਡੀ ਜ਼ੁਬਾਨ ਨਹੀਂ ਕੋਈ ਸਮਝਦਾ ਪੰਜਾਬੀ, ਛੋਟੇ ਛੋਟੇ ਸ਼ਬਦਾਂ ਦੇ ਉੱਤੇ ਜਿਹੜੇ ਕੋਈ ਜ਼ਿਆਦਾ ਹਿੰਸਕ ਨਹੀਂ ਹੁੰਦੇ, ਕੁਝ ਨਹੀਂ, ਉਹਨਾਂ ਉੱਤੇ ਵੀ ਰੋਕ ਲਾ ਦਿੰਦੇ ਆ। ਹੁਣ ਮੈਨੂੰ ਪਤਾ ਕਿ ਮੈਂ ਕਿੰਨੇ ਡਾਇਲੌਗਸ ਰੀਡੱਬ ਕੀਤੇ ਆਪਣੇ ਫੋਨ ਤੋਂ। ਇੱਥੋਂ ਮੈਨੂੰ ਉੱਥੋਂ ਬੰਬੇ ਤੋਂ ਕਾਲ ਆਉਂਦੀ ਸੀ, ਭਾਜੀ ਇਹ ਡਾਇਲੌਗ ਤੇ ਆਬਜੈਕਸ਼ਨ ਲੱਗ ਗਿਆ। ਜਦੋਂ ਕਿ ਜੇ ਤੁਸੀਂ ਗੱਲ ਕਰੋ ਬਾਲੀਵੁੱਡ ਦੀ ਜਾਂ ਸਾਊਥ ਦੀਆਂ ਸਿਨੇਮੇ ਦੀ, ਉਹ ਇੰਨੇ ਬਰੂਟਲ ਤਰੀਕੇ ਨਾਲ ਅੱਜਕੱਲ ਐਕਸ਼ਨ ਕਰ ਰਹੀਆਂ ਨੇ, ਪਿੱਛੇ ਮਾਰਕੋ ਆ ਰਹੇ, ਤੁਸੀਂ ਦੇਖ ਨਹੀਂ ਸਕਦੇ। ਮੈਂ ਖੁਦ ਅੱਖਾਂ ਬੰਦ ਕਰ ਲੈਂਦਾ ਸੀ ਜਦੋਂ ਮੈਂ ਐਕਸ਼ਨ ਕਰਦਾ।